ਦੋ ਹੀ।
ਦਿਓ ਇੰਟਰੋਡਕਸ਼ਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮੇਰੇ ਵੱਲੋਂ ਆਪਣੇ ਚੈਨਲ ਤੇ ਸਵਾਗਤ ਆ। ਪਹਿਲੇ ਤਾਂ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ, ਕਿਉਂਕਿ ਆਪਾਂ ਤੁਹਾਨੂੰ ਵਧੀਆ ਵਧੀਆ ਵਲੌਗ ਵਿਖਾ ਸਕੀਏ। ਤੇ ਤੁਸੀਂ ਵੇਖੋ ਜੇ ਅੱਗ ਲੱਗਣ ਡਈ ਤੇ ਆਪਾਂ ਹੁਣ ਪੱਠੇ ਵੱਢਣ ਚੱਲੇ ਆ। ਉਹ ਸਾਹਮਣੇ ਪੱਠੇ ਹੋਏ ਆ।
ਅੱਗ ਕਿਹਨੂੰ ਲਾਈ ਆ?
ਅੱਗ ਆਪਾਂ ਮਗਰ ਲਾਈ ਤੇ ਆਪਾਂ ਪੱਠੇ ਵੱਢਣ ਚੱਲੇ ਆ, ਆਪਾਂ ਲੇਟ ਹੋ ਗਏ।
ਇਹ ਰਹਿਣ ਦੇ ਖੂਹ ਦੀ। ਜਾਰੀਆਂ ਵਿਚਾਲੇ ਡੱਕ ਲਈਆਂ ਹੱਲਾਂ।
ਖੁੱਲ ਗਿਆ ਨਾ ਬੇੜ ਜੇ?
ਹਾਂ, ਬੇੜ ਖੁੱਲ ਗਿਆ ਨਾ। ਮੈਂ ਕਿਹਾ ਤੱਪੜ ਚ ਬੰਨ੍ਹ ਲਓ ਤੇ ਤੰਗਲੀ ਨਾਲ ਸਗੋਂ ਪਾਓ ਵਿੱਚ, ਕੋਈ ਹੁੰਦਾ ਈ ਇੱਕ। ਤੇ ਜੇ ਸਾਂਭੀ ਸਾਂਭੀ ਮੁੜ ਕੇ ਭਈਆਂ ਨੇ ਮੰਗਣੀ ਪਨੀਰੀ ਬੰਨ੍ਹਣ ਨੂੰ। ਵੇਖ ਕਿਸ ਤਰ੍ਹਾਂ ਸਵਾਹ ਵਿੱਚ ਵੜੀ ਆ।
ਰੁੱਡੀ ਬੜੀ ਆ ਤੇ ਕਰਦੇ ਸਫਾਈ।
ਹਾਵੇ ਸਾਰੀ ਸਫਾਈ ਕਰ ਲਓ ਝੋਨੇ ਤੋਂ ਪਹਿਲਾਂ ਪਹਿਲਾਂ।
ਪਾਣੀ ਪਾਵੇ ਇਹਨੂੰ।
ਹਾਂ।
ਅੱਗ ਤੇ ਜਿਹੜਾ ਪਿਆ ਇਹਨੂੰ।
ਆਹੋ।
ਆਲ੍ਹਣਾ ਪਾਇਆ, ਪਤਾ ਨਹੀਂ ਉਹ।
ਦਾਤਰੀ ਇੱਥੇ ਆ?
ਚਿੜੀਆਂ ਕਾਵਾਂ ਨੇ ਪਾਣਾ, ਚਿੜੀਆਂ ਨਿੱਕੀਆਂ ਨੇ।
ਦਾਤਰੀ ਇੱਥੇ ਆ?
ਦਾਤਰੀ ਉਹ ਲੈ ਗਿਆ ਭਰਾਵਾ।
ਉਹ ਕਿੱਧਰ ਉੱਡ ਗਿਆ ਵਾ?
ਪਤਾ ਨਹੀਂ, ਇੱਧਰ ਨੂੰ ਗਿਆ ਈ।
ਨਾਲੇ ਨਾ ਆਪਣਾ ਕੀ ਕਹਿੰਦੇ ਇਹਨੂੰ, ਉਹ ਢਰੇਕ ਵੱਢ ਦਈਏ।
ਆਹੋ, ਫਿਰ ਵਿੱਚ ਨਹੀਂ ਨਾ ਸੂਤਰ ਆਉਣੀ, ਨਿੰਬੂ ਨੂੰ ਮਾਰ ਲੈਣਾ ਉਹਨੇ।
ਦਾਤਰ ਲਿਆ ਫੜ ਕੇ। ਆ ਲੈ ਜਾ।
ਉਹ ਬਾਅਦ ਚ ਕਰ ਲਿਓ, ਪਹਿਲਾਂ ਆਹ ਕਰ ਲਈਏ ਆਪਾਂ, ਤੂੜੀ ਪਾ ਲਈਏ।
ਨਹੀਂ, ਉਹ ਤੇ ਥੱਲੇ ਵੱਢ ਦੇਣੀ ਆ।
ਹਾਂ।
ਦਾਤਰ ਲਿਆ ਫੜ। ਤੂੜੀ ਤੇ ਪਾਉਣ ਵਧੀਆ।
ਪੱਠੇ ਵਾਹਵਾ ਚੱਲੇ ਆ ਨਾ। ਪਹਿਲੋਂ ਥੋੜੇ ਹੁੰਦੇ ਆ, ਮੁੜ ਕੇ ਆ ਵੀ ਹੋ ਜਾਂਦੇ ਜ਼ਿਆਦੇ, ਫਿਰ ਤੇ ਨਿਬੇੜਨੇ ਪੈਂਦੇ ਦਵਾ ਦਵ। ਐਂ ਕਰੋ, ਨੇਰੀ ਨਾ ਇਹ ਉੱਡੇ ਨਾ, ਇਹਨੂੰ ਬੰਨ੍ਹ ਕੇ ਰੱਖ ਦੋ ਪਰਾਲੀ ਨੂੰ। ਹਾਂ, ਜੇ ਨੇਰ ਖਾਨਾ ਆਉਂਦਾ, ਫਿਰ ਸਭ ਕੁਝ ਉਡਾ ਉਡੂ ਕੇ ਲੈ ਜਾਂਦਾ। ਮਾੜੀ ਜਿਹੀ ਗੰਢ ਲਾ ਦੋ। ਇਹ ਤੂੜੀ ਨੂੰ ਮੁੜ ਕੇ ਕੀ ਕਰਾਂਗੇ ਵੀ ਇਕੱਠੀ ਕਰਕੇ ਨਾ ਤੱਪੜ 'ਚ ਪਾ ਕੇ ਤੇ ਉੱਥੇ ਪਰਾਂ ਸੁੱਟਾਂਗੇ, ਹਨਾ।
ਹਲੋ। ਉਹ ਬਾਂਦਰਿਆ ਪਤਾ ਕਿੱਧਰ ਉੱਡ ਗਿਆ ਈ।
ਓਏ, ਫੇਰ ਭੱਜ ਗਿਆ।
ਕਿਉਂ?
ਮੈਂ ਪੰਡਾ ਚੁਕਾ ਆਂਦਾ।
ਕੋਈ ਨਹੀਂ, ਮੈਂ ਚੁਕਾ ਦਿੰਨੀ ਆ। ਆ ਠੀਕ ਹੈ, ਉਂਗਲ ਮੇਰੀ ਉਤਰੋਂ ਅੱਗੇ ਹੀ ਜੋੜ ਦੇ ਦੁਖਦੇ ਸੀ। ਹੁਣ ਮੈਂ ਚੁਕਾ ਦੂੰਗੀ।
ਸੋਹਣੀ ਕਰਾਈ ਗਈ ਪੈਲੀ ਹੈ ਨਾ, ਐ ਪੱਧਰੀ ਹੋ ਗਈ।
ਵਧੀਆ ਬਣਿਆ ਨਾ ਲੇਵਲ ਹੁਣ। ਆਹ ਵਾ ਮਾੜਾ ਜਿਹਾ ਆਹ ਬਸ ਤਰ੍ਹਾਂ ਕਰਨਾ ਪੈਣਾ, ਨਹੀਂ ਕਿਰਾਇਆ ਲੈ ਕੇ ਨਾ ਮਾੜਾ ਜਿਹਾ ਇਹ ਉੱਪਰ ਕਰਨਾ ਪੈਣਾ।
ਹੂੰ। ਆਹੋ।
ਖਾਲੀ ਖੁਲੀ ਬੰਦ ਵਾਲੀ ਮੈਂ ਪਹਿਲਾਂ ਨਹੀਂ ਕੋਈ ਨਾ ਉਤਰ ਆ ਕੇ ਬੰਦ ਨਹੀਂ।
ਆਹੋ, ਘਾਹ ਕਿੱਦਾਂ ਚੜਿਆ ਵੇ। ਹੂੰ, ਅਮਰੂਦ ਵੀ ਚੱਲ ਗਿਆ ਹੁਣ। ਇਹ ਦੌਰ ਜਿਹਾ ਇਹਦੇ ਦੁਆਲੇ ਬੰਨ੍ਹਦੇ ਆ ਨਾ ਤੇ ਵਧੀਆ ਜੂ, ਨਹੀਂ ਤੇ ਅੱਗ ਨੇ ਤੇ ਇਹਨੂੰ ਵਿਚਾਰੇ ਨੂੰ ਸਾੜਿਆ।
ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਵੀਰ ਜੀ, ਮੇਰੇ ਨਾਲ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ, ਵੀਡੀਓ ਨਾਲ ਜੁੜੇ ਰਹੋ। ਤੇ ਆਪਾਂ ਹੁਣ ਵੇਖੇ ਤੁਹਾਡੇ ਸਾਹਮਣੇ ਤੂੜੀ, ਕਿਉਂਕਿ ਉਹ ਆਪਾਂ ਅੰਦਰ ਸਟਾਈ ਸੀ, ਉਹ ਆਪਾਂ ਟਰਾਲੀ ਦੇ ਬਾਹਰ ਸਟਾ ਲਈ ਸੀ। ਹੌਲੀ ਹੌਲੀ ਪੰਡਣਾ ਆਪਾਂ ਪਰਲੇ ਪਾਸੇ ਲੈ ਨਹੀਂ ਕਰਦੇ, ਕਿਉਂਕਿ ਘਰ ਦੇ ਬਾਹਰ ਬਾਹਰ ਆ, ਤੇ ਤਾਂ ਕਰਕੇ ਹੁਣ ਪੰਡਣਾ ਬਸ ਆਪਣੀਆਂ 2-3 ਦਿਨ ਦੀ ਰਹਿ ਗਈ ਤੂੜੀ ਇਹ, ਤੇ ਬਾਕੀ ਕੁਛ ਆਪਣੀ ਅੰਦਰ ਆ ਤੂੜੀ। ਬਾਕੀ ਵੀਰ ਜੀ, ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਆਪਣੀਆਂ ਤੇ ਤੁਹਾਨੂੰ ਵਧੀਆ ਲੱਗਦੀਆਂ, ਸ਼ੇਅਰ ਕਮੈਂਟ ਕਰਿਆ ਕਰੋ ਵੀਰ ਜੀ, ਤੇ ਵੱਧ ਤੋਂ ਵੱਧ ਆਪਣੇ ਨਾਲ ਜੁੜੋ। ਧੰਨਵਾਦ, ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।